ਕਿਉਂਕਿ ਆਪਾਂ ਸਾਰੇ ਜੂਨਾਂ ਦੇ ਵਿੱਚੋਂ ਚੱਲੇ ਹੋਏ ਆ, ਪਿੱਛੇ ਇਕੱਠੇ ਰਹੇ ਹੋਏ ਆ। ਹੁਣ ਉਹ ਪਤਾ ਨਹੀਂ, ਮਹਾਰਾਜ ਕਹਿੰਦੇ ਆ, ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਘਰ ਹੋਈ। ਕਲਯੁਗ ਦੇ ਵਿੱਚ ਤਾਂ ਇਹ ਬਹੁਤ ਸਾਰਾ ਹੁੰਦਾ ਹੈ ਵੀ ਗੁਰਮੁਖਾਂ ਦੇ ਜਨਮ ਚੰਡਾਲਾਂ ਘਰ ਹੋ ਜਾਂਦੇ ਨੇ, ਮੁੜ ਕੇ ਫਿਰ ਉੱਥੇ ਵਿਚਾਰਾਂ ਦਾ ਟਕਰਾਅ ਕਰਾਉਂਦਾ, ਕਿਉਂਕਿ ਚੌਥਾ ਯੁੱਗ ਚੜ੍ਹ ਗਿਆ ਜੀ, ਚੌਥਾ ਯੁੱਗ ਚੜ੍ਹ ਗਿਆ। ਸਤਯੁਗ ਵਿੱਚ ਸਾਨੂੰ ਸਮਾਂ ਦਿੱਤੇ, ਅਸੀਂ ਨਹੀਂ ਨਿਕਲ ਕੇ ਆਪਦੇ ਘਰ ਜਾ ਸਕੇ। ਤ੍ਰੇਤੇ ਵਿੱਚ ਦਿੱਤਾ, ਨਹੀਂ ਨਿਕਲੇ। ਦੁਆਪਰ 'ਚ, ਹੁਣ ਚੌਥੇ ਵਿੱਚ ਆ ਗਏ ਆਪਾਂ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਜੋਗੀ ਉਹੀ ਨੇ, ਕੋਈ ਸੰਜੋਗੀ ਤਾਂ ਸਾਨੂੰ ਮਿਲ ਜਾਂਦਾ ਵੀ ਜਿਹੜਾ ਨਾਮ ਜਪਣ ਵਾਲਾ ਹੁੰਦਾ, ਪਰ ਆਪਾਂ ਵਿਅਕਤੀ ਵਿਸ਼ੇਸ਼ ਦੇਖ ਕੇ, ਰਿਸ਼ਤੇਦਾਰ ਦੇਖ ਕੇ, ਉਹਦਾ ਮੂੰਹ ਦੇਖ ਕੇ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਦੀ ਕਮਾਈ ਆ। ਕੋਈ ਜੂਨਾਂ ਚੋਂ ਆਇਆ ਹੋਇਆ, ਕੋਈ ਦੇਵ ਜੂਨਾਂ ਚੋਂ ਆਇਆ, ਕੋਈ ਪ੍ਰੇਤ ਪਾਸੋਂ ਦੀ ਆਇਆ, ਕੋਈ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡਾ ਪਰਿਵਾਰ ਰਲਿਆ ਹੋਇਆ। ਬਿਰਖੇ ਹੇਠ ਸਭ ਜੰਤ ਇਕੱਠੇ, ਬਿਰਖ ਦੇ ਹੇਠ ਪੰਛੀਆਂ ਤਰ੍ਹਾਂ ਇਕੱਠਾ ਕੀਤਾ। ਤੇ ਆਪਾਂ ਇੱਕ ਦੂਜੇ ਦੇ ਸੰਜੋਗੀ ਐ, ਤੇ ਕਿਸੇ ਨੇ ਵੀ ਕਿਸੇ ਦੇ ਨਾਲ ਨਹੀਂ ਜਾਣਾ, ਸਭ ਆਪੋ ਆਪਦੇ ਸਵਾਸਾਂ ਦਾ ਧਨ ਲੈ ਕੇ ਆਏ ਆ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨ ਸਹਾਈ। ਮਹਾਰਾਜ ਕਹਿੰਦੇ ਇਹ ਤਾਂ ਸੰਜੋਗੀ ਮਿਲੇ ਆ। ਕਿਉਂ ਮਿਲੇ ਆ? ਵੀ ਧਰਤੀ ਤੇ ਚੱਲੇ ਹੋ, ਇੱਕ ਨੂੰ ਸਿਆਣਾ ਕਰ ਦਿੱਤਾ, ਜੇ ਦੂਸਰੇ ਮੂਰਖ ਵੀ ਆ, ਉਹਦੀ ਡਿਊਟੀ ਲਾਤੀ ਵੀ ਇਹਨਾਂ ਨੂੰ ਨਾਮ ਜਪਾ ਦੇ, ਨਾਮ ਜਪਣਾ ਸੌਖਾ ਹੋ ਜੇ, ਸੰਸਾਰ ਵਿੱਚ ਸਮਾਂ ਕੱਢਣਾ ਸੌਖਾ ਹੋ ਜੇ। ਇੱਕ ਦੂਜੇ ਦੇ ਨਾਲ ਖੇਡਦਿਆਂ, ਵਰਤਦਿਆਂ, ਗੱਲਾਂ ਬਾਤਾਂ ਕਰਦਿਆਂ ਸਾਨੂੰ ਪਤਾ ਹੀ ਨਾ ਲੱਗੇ ਵੀ ਕਦੋਂ ਅਸੀਂ ਦੁਨੀਆ ਦਾ ਕੰਮ ਵੀ ਕਰ ਲਿਆ ਤੇ ਸਿਮਰਨ ਭਗਤੀ ਕਰਕੇ ਅਸੀਂ ਆਪਦੇ ਘਰ ਆ ਗਏ, ਸੱਚਖੰਡ ਵਿੱਚ ਆ ਗਏ, ਜਨਮ ਮਰਨ ਤੋਂ ਰਹਿਤ ਹੋ ਗਏ, ਤਾਂ ਸਾਨੂੰ ਇਕੱਠਿਆਂ ਕੀਤਾ। ਹੁਣ ਪੰਜੇ ਦੂਤ ਜਿਹੜੇ ਆ, ਇਹ ਮਾਇਆ ਜਿਹੜੀ ਹੈ, ਇਹ ਵਿਚਾਰ ਇੰਨੇ ਪਾ ਦਿੰਦੀ ਆ ਸਾਡੇ ਵਿੱਚ ਕਿ ਸਾਡੀ ਜਿਹੜਾ ਸਾਰਾ ਧਿਆਨ ਉਹ ਫੁਰਨਿਆਂ 'ਚ ਹੀ ਲੱਗਿਆ ਰਹਿੰਦਾ। ਸਾਡੇ ਮਸਲੇ ਬਣ ਗਏ ਆ, ਇਕੱਲੇ ਫੁਰਨੇ ਨਹੀਂ ਆਉਂਦੇ, ਮਸਲੇ ਬਣੇ ਹੋਏ ਆ। ਉਹ ਮਾਤਾ ਪਿਤਾ ਦਾ ਵੀ ਮਸਲਾ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਕੋਈ ਕਮਾਉਂਦੇ ਤਾਂ ਹੈ ਨਹੀਂ ਗੇ, ਜਾਂ ਤੁਸੀਂ ਵਿਹਲੇ ਬੈਠ ਕੇ ਖਾ ਰਹੇ ਹੋ। ਸਾਡਾ ਇਸ ਧਿਆਨ ਇਸ ਮਸਲੇ 'ਚ ਅੜਿਆ ਰਹਿੰਦਾ। ਕਿਸੇ ਨਾਲ ਸਾਡੀ ਯਾਰੀ ਦੋਸਤੀ ਹੈ, ਉਧਰ ਮਸਲਾ। ਕਿਤੇ ਸਾਡਾ ਧਿਆਨ ਦਿਲ ਕਰਦਾ ਵੀ ਥੋੜ੍ਹਾ ਜਿਹਾ ਘੁੰਮ ਫਿਰਨਾ ਚਾਹੀਦਾ।